ਜਦੋਂ Dasam ਪਾਤਸ਼ਾਹ ਤੋਂ ਬਾਅਦ ਜੋ Khalsa ਫੌਜ ਦਾ ਨਾਂ ਦਿੱਤਾ ਗਿਆ, ਉਹ Nihang ਸਿੰਘਾਂ ਨੂੰ ਦਿੱਤਾ ਗਿਆ ਸੀ।
ਹਾਂਜੀ ਹਾਂ।
ਤੇ Gurbani ਵਿੱਚ ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਨੇ ਇੱਕ ਜਗ੍ਹਾ ਇਸ ਸ਼ਬਦ ਦੀ ਵਰਤੋਂ ਕੀਤੀ ਹੈ ਜੀ, ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨਾ ਆਇਓ ਕਰਤਾ ਸੰਗਾ, ਲਸ਼ਕਰ ਜੋੜੇ ਕਿਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਇਓ ਸੁਆਹਾ।
ਜੇ ਨਿਰਭੈ ਹੋ ਗਿਆ, ਨਿਰਭਉ ਹੋ ਗਿਆ, ਫਿਰ Nihang. ਜੇ ਭੈ ਰਹਿਤ ਹੋ ਗਿਆ ਫਿਰ Nihang, ਜੇ ਭੈ ਹੈਗੀ ਹੈ ਫਿਰ Nihang ਨਹੀਂ ਹੈ। ਹੰਕਾਰ ਹੈਗਾ ਜੇ ਭੈ ਹੈਗੀ ਹੈ, ਭੈ ਨਹੀਂ, ਚਿੰਤਾ ਨਹੀਂ, ਤਾਂ ਹੰਕਾਰ ਨਹੀਂ। ਨਿਹੰਗਾ ਦਾ ਮਤਲਬ ਹੰਕਾਰ ਤੋਂ ਰਹਿਤ। ਇਹ ਨਿਹੰਗਾ ਨਹੀਂ ਹੋ ਸਕਿਆ, ਇਹਨੂੰ ਹਰ ਪ੍ਰਭ ਸੰਗ ਆ ਜਿਹੜਾ ਉਹਦਾ ਚੇਤਾ ਹੀ ਨਹੀਂ ਆਇਆ।
ਲਸ਼ਕਰ ਜੋੜੇ ਕਿਆ ਸੰਬਾਹਾ, ਨਿਕਸਿਆ ਫੂਕ ਤਾਂ ਹੋਇਓ ਗਇਓ ਸੁਆਹਾ।
ਆਓ ਫਿਰ ਉਹ ਤਿੰਨ ਪੰਕਤੀਆਂ ਜਿਹੜੀਆਂ ਬਾਕੀ ਨੇ ਨਾ, ਉਹ ਨੈਗੇਟਿਵ ਨੇ, ਇੱਕੋ ਪੰਕਤੀ ਪਹਿਲੀ ਪੋਜ਼ਿਟਿਵ ਹੈ।
ਹਾਂਜੀ।
ਹਰ ਪ੍ਰਭ ਸੰਗ ਵਾਲਾ ਚਿੱਤ ਨਹੀਂ ਆਇਆ, ਫਿਰ ਉਹ ਗਾਹਾਂ ਦੋ ਪੰਕਤੀਆਂ ਉਸੇ ਤੇ ਲਾਗੂ ਨੇ।
ਅੱਛਾ, ਪਰ ਇਹ ਹੁਣ ਜੇ ਆਪਾਂ ਪੜ੍ਹਦੇ ਆਂ ਤਾਂ ਜੋ ਅੱਜ ਕੱਲ ਨਿਹੰਗਾਂ ਸੰਸਥਾਵਾਂ ਕਰ ਰਹੀਆਂ, ਉਹ ਤਾਂ ਇਹ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਪਰ ਤਿੰਨ ਪੰਕਤੀਆਂ ਲੱਗਦੀਆਂ ਜੀ।
ਲੱਗਣਗੀਆਂ ਹੀ ਉਹ। ਦੇਖੋ ਨਾ, ਜਦ ਕੋਈ ਪੁਰਾਣਾ ਹੋ ਜਾਂਦਾ ਕੋਈ ਚੀਜ਼, ਤਾਂ ਉਹ ਪੁਰਾਣੀ ਹੋਈ ਨੂੰ ਸੁੱਟਦਾ ਹੀ ਬਾਹਰ। ਝੂਠ ਜਿੱਥੇ ਹੁੰਦਾ ਪੁਰਾਣਾ ਹੋ ਜਾਂਦਾ, ਸੱਚ ਦਾ ਪੁਰਾਣਾ ਹੁੰਦਾ ਨਹੀਂ। ਪੁਰਾਣਾ ਹੋ ਗਿਆ ਨਾ ਇਹ। ਜੇ ਤਾਂ ਹੁੰਦੇ ਸੱਚ ਨਾਲ ਜੁੜੇ ਹੋਏ ਨੇ ਅੰਗ, ਫਿਰ ਤਾਂ ਪੁਰਾਣਾ ਨਹੀਂ ਸੀ ਹੋਣੇ। ਨਹੀਂ, ਸਭ ਕੁਝ ਪੁਰਾਣਾ ਹੋ ਗਿਆ ਇਹਨਾਂ ਦਾ। ਹੋਏ ਪੁਰਾਣਾ ਸੁੱਟੀਏ ਤੇ ਦਰਗਾਹ ਚੋਂ ਬਾਹਰ ਸੁੱਟ ਦਿੰਦੇ ਨੇ ਚੱਕ ਕੇ, ਪੁਰਾਣਾ ਨਹੀਂ ਰੱਖਿਆ ਜਾਂਦਾ। ਇਹਨਾਂ 'ਚ ਜ਼ਿਆਦਾ ਰੋਗ ਲੱਗ ਗਿਆ, ਸੱਚ ਚਲਾ ਗਿਆ, ਸੱਚ ਨਹੀਂ ਹੈ। ਹੋ ਗਏ ਮਾਇਆ ਬਸ ਸੁਰਤੀ ਹੋ ਗਈ, ਮਾਇਆ ਨੇ ਢਾਲੇ, ਬਸ ਖਤਮ ਹੋ ਗਈ ਗੱਲ। ਬਾਹਰਲੇ ਸਰੀਰ ਨਾਲ ਜੁੜ ਕੇ, ਬਾਹਰਲੇ ਬਾਣੇ ਨਾਲ ਜੁੜ ਗਏ, ਸੰਸਾਰ ਦੀ ਗੋਲਕ ਨਾਲ ਜੁੜ ਗਏ, ਪਰ ਰੋਟੀ ਪਾਣੀ ਉਹ ਜਿਹੜੀ ਗਿਆਨ ਦੀ ਗੱਲ ਸੀ, ਮਨ ਜਿੱਤਣ ਵਾਲੀ ਗੱਲ ਸੀ, ਚਾਰ ਪਦਾਰਥਾਂ ਦੇ ਦਾ ਟਾਰਗੇਟ ਸੀ। ਜੇ ਕੋਈ ਚਾਰ ਪਦਾਰਥ ਮੰਗਾ, ਉਹ ਟਾਰਗੇਟ ਹੈ ਨਹੀਂ ਕਿਸੇ ਦਾ। ਰਹਿ ਗਈ ਜਾਣਾ ਸੀ, ਰਹਿ ਗਿਆ ਕੁਝ ਨਹੀਂ ਰਹਿ ਗਿਆ, ਖੋਲੇ ਖੋਲ।
ਦੇਖਿਆ ਵੀ ਉਹ ਉਹਨਾਂ ਨੇ ਛਾਉਣੀਆਂ ਬਣਾਈਆਂ, ਲਸ਼ਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾਂ ਹੋਏ ਗਏ ਸੁਆਹਾ।
ਉਹ ਲਸ਼ਕਰ ਸਾਡੇ ਦਾ ਤਾਂ ਦੋ ਵਾਰ ਜੋੜੇ ਨੇ। ਪਹਿਲਾਂ ਛੇਵੇਂ ਪਾਤਸ਼ਾਹ ਨੇ ਜੋੜੇ, ਜਦ ਉਹਨਾਂ ਨੇ ਪੰਜਵੇਂ ਪਾਤਸ਼ਾਹ ਤੇ ਸ਼ਹੀਦ ਕਰਤਾ, ਧੱਕਾ ਕੀਤਾ, ਤੇ ਛੇਵੇਂ ਪਾਤਸ਼ਾਹ ਨਾਲ ਸੁਲ੍ਹਾ ਹੋ ਗਈ ਵੀ ਤੁਸੀਂ ਕੁਛ ਨਾ ਕਹੋ, ਇਹ ਇਹਨਾਂ ਨੂੰ ਮੈਂ ਆਪੇ ਸਾਂਭੂ। ਫਿਰ ਛੇਵੇਂ ਪਾਤਸ਼ਾਹ ਨੇ ਕਿਹਾ ਬਿਲਕੁਲ ਗੁਰੂ ਘਰ ਵੱਲੋਂ ਹਮਲਾ ਨਹੀਂ ਹੋਊ, ਚਾਹੇ ਘਰੇ ਦੇਣ ਤੁਹਾਡੇ ਤੇ, ਆਪਾਂ ਨੇ ਨਹੀਂ ਕਰਨਾ। ਸੱਤਵੇਂ ਪਾਤਸ਼ਾਹ ਨੇ ਵੀ ਘਟਾਤੇ। Dasam ਪਾਤਸ਼ਾਹ ਨੇ ਫੇਰ ਹਥਿਆਰ ਚੱਕੇ ਨੇ ਨੌਵੇਂ ਪਾਤਸ਼ਾਹ ਦੇ ਬਾਅਦ, ਜਦ ਉਹਨਾਂ ਨੇ ਨੌਵੇਂ ਪਾਤਸ਼ਾਹ ਤੇ ਫੇਰ ਸ਼ਹੀਦੀ ਕਰਤੀ। ਤੇ ਅੱਜ ਤਾਂ ਕੋਈ ਨਹੀਂ ਸਾਨੂੰ ਕੁਝ ਕਹਿੰਦਾ, ਅੱਜ ਕੱਲ੍ਹ ਹੁਣ ਚੱਕੀ ਫਿਰਦੇ ਨੇ ਹਥਿਆਰ। ਅੱਜ ਤਾਂ ਇਹਦੀ ਲੋੜ ਨਹੀਂ ਹੈ। ਨਾਲ Dasam ਪਾਤਸ਼ਾਹ ਲੈ ਆਪ ਲੜੂ ਨਾ ਫੌਜ ਲੜਾਊ, ਨਾ ਮੈਂ ਹੁਣ ਲੜਨਾ ਨਾ ਹੁਣ ਫੌਜ ਲੜਾਉਣੀ ਹੈ। ਮੈਂ ਪੱਟ ਵੀਰ Singh ਬਾਅਦ ਮੰਗਾਉ ਗੋਸ਼ੇ ਕਮਾਂਡ ਕੇ। ਫੇਰ ਕੀ ਆਈਡੀਆ ਰਹਿ ਗਿਆ ਜਿਹੜਾ ਕੋਈ ਲਈ ਫਿਰਦੇ ਨੇ ਉਹਦਾ ਆਈਡੀਆ ਹੀ ਕੋਈ ਨਹੀਂ ਹੈ। ਤਾਂ ਸੁਣੀਓ ਨਹੀਂ ਗੱਲ Gurbani ਕਹੀ ਹੋਈ ਕੀ ਹੈ।
ਤੁਸੀਂ Dasam ਦੇ ਪਾਠ ਕਰਦੇ ਹੋ, ਅਖੰਡ ਪਾਠ ਕਰਦੇ ਹੋ, ਪੰਕਤੀ ਵੀ ਪੜ੍ਹਦੇ ਹੋ, ਪਤਾ ਹੀ ਨਹੀਂ ਕੀ ਪੜ੍ਹਦੇ। ਜੋ ਕਰਨੇ ਵਾਲਾ ਕੰਮ ਤਾਂ ਉਹ ਛੱਡਿਆ ਹੋਇਆ, ਜਿਹਦਾ ਅਰਥ ਕੋਈ ਨਹੀਂ ਉਹਦੇ ਮਗਰ ਪਏ ਹੋਏ ਨੇ।
ਹਾਂਜੀ,
ਤੱਤ ਵਾਲੀ ਗੱਲ ਵਿੱਚ। ਹਾਂ,
ਠੀਕ ਹੈ ਜੀ। ਤੱਤ ਗਿਆਨ ਤੋਂ ਦੂਰ ਹੈ ਤਾਂ ਜੋ Dasam ਪਾਤਸ਼ਾਹ ਨੇ ਦੱਸਿਆ ਸੀ ਉਹ ਤੋਂ ਤਾਂ ਵਿਚਾਰਧਾਰਾ ਤੋਂ ਬਹੁਤ ਦੂਰ ਹੋ ਗਏ ਹੈ,
ਦੂਰ ਹੋ ਗਏ ਬਹੁਤ, ਤਾਂ ਹੀ ਤਾਂ ਆਪਸ ਵਿੱਚ ਗੋਲੀਆਂ ਚੱਲਦੀਆਂ ਨੇ।
ਹਾਂਜੀ
ਅਸਲੇ ਹੋਰ ਕਬਜ਼ੇ ਆਏ ਉਹ ਸੰਸਾਰੀ, ਇਹ ਕੀ ਹੈ ਸਭ ਕੁਝ, ਕਾਹਦੇ ਵਾਸਤੇ ਲੜਨਾ ਸੀਗਾ? ਜੇ ਦੂਰ ਹੋ ਗਏ ਤਾਂ ਰਿਜ਼ਲਟ ਵੀ ਸਾਹਮਣੇ ਹੀ ਹੈ ਸਾਡੇ।
ਹਾਂਜੀ। Dasam Granth ਵਿੱਚ ਵੀ ਆਉਂਦਾ ਹੈ ਜੀ ਨਿਹੰਗਾ ਸ਼ਬਦ ਇੱਕ ਵਾਰ, ਦੁਰਗਾ ਅਤੇ ਦਾਨਵੀ ਸੂਲ।
ਹੋਈਆਂ ਕੰਘਾਂ ਵਾਛੜ ਕੱਤੀ ਸੂਰਿਆਂ ਵਿੱਚ ਖੇਤ ਕੱਤਾ ਆ ਤੂੰ ਕਿਰਪਾਨਾਂ ਤਿੱਖੀਆਂ ਵੱਢ ਲਾਹੇ ਨੰਗਾ।
ਹਾਂਜੀ
ਆ ਪਹਿਲਾਂ ਦਲਾਂ ਮਿਲੰਦੇ ਆ ਭੇੜ ਪਿਆ ਨਿਹੰਗਾ।
ਹਾਂਜੀ, ਪਹਿਲਾਂ ਦਲਾਂ ਮਿਲੰਦਿਆਂ ਭੇੜ ਪਿਆ ਨਿਹੰਗਾ। ਇੱਥੇ ਕੀ ਭਾਵ ਹੈ ਜੀ?
Nihang ਜਿਹੜਾ ਹੈ ਮੂਹਰੇ ਹੋ ਕੇ ਲੜਦਾ, ਪਿੱਛੇ ਨਹੀਂ ਹਟਦਾ। ਉਹ ਆਹੇ ਗਿਆਨ ਦੀ ਚਰਚਾ ਦੀ ਲੜਾਈ ਹੈ ਉੱਥੇ ਵੀ। ਉਹਨਾਂ ਦੇ ਅੰਗ ਪੈਰ ਜਿਹੜੇ ਔਗਣ ਨੇ ਵੱਢੀ ਜਾਂਦੇ ਨੇ, ਉਹ ਉਹਦੇ ਗੁਣਾਂ ਦੀ ਕੱਟਣ ਦੀ ਕੋਸ਼ਿਸ਼ ਕਰਦਾ ਹੋਵੇ। ਉਹ ਗੁਣ ਤਾਂ ਕੱਟ ਹੁੰਦੇ ਹੀ ਨਹੀਂ ਹੁੰਦੇ, ਔਗਣੇ ਕੱਟ ਹੁੰਦੇ ਨੇ। ਆਪਣੇ ਆਪਣੇ ਵਾਰ ਕਰਦੇ ਨੇ, ਆਪਣੇ ਆਪਣੇ ਤਰਕ ਮਾਰਦੇ ਨੇ, ਘਟਦੇ ਨੇ ਤੇ ਘੜੀਏ ਸੁੱਤ ਮਤ ਮਨ ਬੁੱਧ।
ਦੋਹੇ ਜਗ੍ਹਾ ਆਦਿ ਤੇ Dasam ਵਿੱਚ ਇਹ Nihang ਸ਼ਬਦ ਜੇ ਨਿਰਾਕਾਰੀ ਅਰਥਾਂ 'ਚ ਆਉਂਦਾ ਹੈ ਜੀ।
ਬਿਲਕੁਲ ਬਿਲਕੁਲ ਨਿਰਾਕਾਰੀ ਸ਼ਬਦਾਂ 'ਚ।